ਹਮੇਸ਼ਾ ਸਮਾਜ ਦੀਆਂ ਗੱਲਾਂ ਕਰਦੇ ਹੋ, ਸਮਾਜ ਦੇ ਵਿੱਚ ਤੁਸੀਂ ਚੰਗੇ ਕੰਮਾਂ ਲਈ ਜਾਣੇ ਜਾਂਦੇ ਹੋ। ਅੱਜ ਇੱਕ ਧੀ ਭੈਣ ਪਿਛਲੇ 14 ਦਿਨਾਂ ਤੋਂ ਇੱਕ ਰੇਪਿਸਟ ਤੇ ਪਰਚਾ ਪੈਣ ਤੋਂ ਬਾਅਦ ਵੀ ਬਾਕੀ ਰੇਪਿਸਟਾਂ ਦੇ ਨਾਮ ਜਿਹੜੇ ਵਿੱਚ ਧਮਕੀਆਂ ਦੇ ਉਹਨਾਂ ਨਾਂ ਨਹੀਂ ਪਏ ਤੇ ਲਗਾਤਾਰ ਧੱਕੇ ਖਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਜਿਹੜੀ ਸਾਡੀ ਸਰਕਾਰ ਹੈ, ਇਹਨਾਂ ਨੂੰ ਚਾਹੀਦਾ, ਸਾਡੀ ਜਿਵੇਂ ਧੀ ਆ, ਸਾਨੂੰ ਵੀ ਹੁਣ ਹੀ ਪਤਾ ਲੱਗਿਆ, ਵੈਸੇ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ, ਹੁਣ ਹੀ ਪਤਾ ਲੱਗਿਆ, ਵੀਡੀਓ ਦੇਖੀ ਹੈ ਤੇ ਤਾਂ ਸਾਨੂੰ ਪਤਾ ਲੱਗਿਆ। ਲੇਕਿਨ ਜੋ ਸਰਕਾਰ ਕਾਰਵਾਈ ਨਹੀਂ ਕਰਦੀ, ਇਹਦਾ ਮਤਲਬ ਫਿਰ ਵਿਕੇ ਹੋ ਸਕਦੇ ਹੈਗੇ। ਜਿਵੇਂ ਗੁੜੀਆ ਕਹਿ ਰਹੀ ਹੈਗੀ ਆ ਵੀ ਪੈਸੇ ਲਿੱਤੇ ਆ, ਪੈਸੇ ਦੇ ਕੇ ਵੀਡੀਓ ਰਿਕਾਰਡਿੰਗ ਜਿਹੜੀਆਂ ਵੀਡੀਓ ਚੱਲੀਆਂ ਸੀਗੀਆਂ ਉਹ ਡਿਲੀਟ ਕਰਵਾਈਆਂ ਨੇ, ਤੇ ਫਿਰ ਇਹਦੇ ਵਿੱਚ ਤਾਂ ਕੁਛ ਤਾਂ ਗਲਤੀ ਹੈਗੀ ਆ, ਕੋਈ ਤਾਂ ਪਰੇਸ਼ਾਨੀ ਉਹਦੇ ਵਿੱਚ ਹੈ ਗਲਤ। ਜੇ ਕਹਿੰਦੇ ਆ ਨਾ ਕਾਲੀ ਭੇਡ ਪੱਕਾ ਹੈਗੀ 100% ਜੇ ਉਹ ਹੈਗੀ ਆ ਤਾਂ। ਤੇ ਵੈਸੇ ਜਿਹੜਾ ਕੁਝ ਹੋਇਆ ਬਹੁਤ ਧੱਕਾ ਹੋਇਆ, ਮਾੜੀ ਗੱਲ ਹੈ, ਘਟਨਾ ਵਾਲੀ ਗੱਲ ਹੈ। ਸਾਡੀ ਧੀ ਭੈਣ ਹੈਗੀ ਆ, ਧੀਆਂ ਦੇ ਨਾਲ ਹੀ ਹਰ ਸਾਡੇ ਪਿੱਛੇ ਬਜ਼ੁਰਗ ਵੀ ਪਿੱਛੇ ਖੜਦੇ ਆਏ ਆ, ਹੁਣ ਵੀ ਅਸੀਂ ਖੜਾਂਗੇ, ਧੀਆਂ ਭੈਣਾਂ ਦੀ ਅਸੀਂ ਰੱਖਿਆ ਕਰਾਂਗੇ। ਜਿਹੜਾ ਮਰਜ਼ੀ ਹੋਵੇ, ਭਾਵੇਂ ਦੀ ਉਹ ਜਿਹੜਾ ਮਰਜ਼ੀ ਮੰਤਰੀ ਦਾ ਬੰਦਾ ਹੋਵੇ, ਭਾਵੇਂ ਦੀ ਭਗਵੰਤ ਮਾਨ ਦਾ ਹੋਵੇ, ਭਾਵੇਂ ਦੀ ਮੋਦੀ ਸਾਹਿਬ ਦਾ ਬੰਦਾ ਹੋਵੇ, ਅਸੀਂ ਉਹਦੇ ਤੋਂ ਸਜ਼ਾ ਕਰਵਾ ਕੇ ਛੱਡਾਂਗੇ। ਇਹ ਥੋੜੀ ਵੀ ਯਾਰ ਜੇ ਤੁਸੀਂ ਲੀਡਰ ਬਣ ਗਏ, ਤੁਹਾਨੂੰ ਵੋਟਾਂ ਪਵਾ ਕੇ ਏਡੇ ਏਡੇ ਵੱਡੇ ਤਾਂ ਤੱਕ ਕਰਵਾ ਦੋ, ਤੁਸੀਂ ਸਾਡੀਆਂ ਧੀਆਂ ਭੈਣਾਂ ਤੇ ਅੱਖ ਰੱਖੋਗੇ, ਇਹ ਬਹੁਤ ਮਾੜੀ ਗੱਲ ਹੈਗੀ ਆ। ਮੈਂ ਸਾਰੀ ਸਰਕਾਰ, ਸਾਰੀ ਜਿੰਨੀ ਸੰਗਤ ਹੈਗੀ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੈਗਾ, ਆਪਾਂ ਅੱਜ ਇਕੱਠੇ ਹੋ ਕੇ ਧੀ ਦੇ ਨਾਲ, ਆਪਾਂ ਭੈਣ ਦੇ ਨਾਲ, ਆਪਣੀ ਧੀ ਦੇ ਨਾਲ ਖੜੀਏ। ਜੋ ਆਪਣੀ ਧੀ ਦੇ ਨਾਲ ਧੱਕਾ ਹੋਇਆ, ਜੋ ਬਲਤਕਾਰੀ ਹੈਗੇ, ਇਹਨਾਂ ਨੂੰ ਜਲਦ ਤੋਂ ਜਲਦ ਆਪਾਂ ਸਜ਼ਾ ਕਰਵਾਈ ਜਾਵੇ। ਬਾਬਾ ਜੀ ਇੱਧਰ ਕਰੋ।
ਭੈਣ ਦਾ ਕਹਿਣਾ ਹੈਗਾ ਕਿ ਜੇ ਮੈਨੂੰ 24 ਘੰਟੇ 'ਚ ਇਨਸਾਫ ਨਾ ਮਿਲਿਆ ਤਾਂ ਮੈਂ ਆਤਮ ਹੱਤਿਆ ਕਰ ਲੂੰਗਾ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਉਹੀ ਭੈਣ ਨੂੰ, ਗੁੜੀਆ ਨੂੰ, ਆਪਣੀ ਧੀ ਨੂੰ ਇਹੀ ਕਹਿਣਾ ਚਾਹੁੰਦਾ ਵੀ ਧੀਏ ਤੂੰ ਮਰਨ ਵਾਲੀਆਂ ਗੱਲਾਂ ਨਾ ਕਰ, ਤੂੰ ਜੀਣ ਵਾਲੀਆਂ ਗੱਲਾਂ ਕਰ। ਮਾਈ ਭਾਗੋ ਬਣ, ਸਿਰ ਤੇ ਦਸਤਾਰ ਚੜਾ, ਕਿਰਪਾਨ ਫੜ ਹੱਥ ਦੇ ਵਿੱਚ, ਜਿਹੜਾ ਵੀ ਆਉਂਦਾ ਹੱਥ ਵੱਢ ਦੇ, ਗੁੱਟ ਵੱਢ ਦੇ, ਦੇਖ ਲਾਂਗੇ ਬਾਅਦ ਦੇ ਵਿੱਚ। ਸਰਕਾਰ ਆਊਗੀ ਤੈਨੂੰ ਫੜਨ, ਫਿਰ ਪੁੱਛਾਂਗੇ ਵੀ ਕੀ ਗੱਲ ਹੈ ਵੀ ਤੁਸੀਂ ਜਦੋਂ ਇੰਨੇ ਦਿਨ ਹੋ ਗਏ, 15 ਦਿਨ ਹੋ ਗਏ ਵਿਚਾਰੀ ਰੋਂਦੀ ਰੋਲਦੀ ਫਿਰਦੀ ਨੂੰ, ਜੇ ਅੱਜ ਉਹਨੇ ਵੱਢ ਹੀ ਦਿੱਤੇ ਗੁੱਟ ਤੇ ਅੱਜ ਤੁਸੀਂ ਕਿਉਂ ਕੁੜੀ ਦੇ ਪਿੱਛੇ ਪੈਂਦੇ ਆ? ਮੈਂ ਤਾਂ ਇਹਨੂੰ ਧੀ ਨੂੰ ਇਹੀ ਗੱਲ ਕਹੂੰਗਾ ਵੀ ਕਿਰਪਾਨ ਫੜ ਕੇ ਗੁੱਟ ਵੱਢ ਉਹਨਾਂ ਦੇ, ਵੇਖੀ ਜਾਵੇ ਜਿਹੜਾ ਹੱਥ ਸਾਡੀਆਂ ਧੀਆਂ ਭੈਣਾਂ ਨੂੰ ਹੱਥ ਪਾਊਗਾ ਉਹਦੇ ਗੁੱਟ ਹੀ ਵੱਢਣੇ ਚਾਹੀਦੇ ਹੈਗੇ ਆ। ਸਰਕਾਰਾਂ ਤੇ ਸਾਨੂੰ ਕੋਈ ਭਰੋਸਾ ਨਹੀਂ ਹੈਗਾ, ਮੈਂ ਕਹਿ ਰਿਹਾ ਅੱਜ ਕੋਈ ਧੀਆਂ ਸਾਡੀਆਂ ਸੇਵ ਨਹੀਂ ਹੈਗੀਆਂ ਗੀਆਂ। ਜੇ ਅੱਜ ਸਾਡੀ ਧੀ ਇਹ ਸੇਵ ਨਹੀਂ ਹੈਗੀ ਤਾਂ ਹੋਰ ਧੀਆਂ ਕਿੱਥੋਂ ਸੇਵ ਹੋ ਜਾਣਗੀਆਂ? ਮੈਂ ਤਾਂ ਸਰਕਾਰਾਂ ਨੂੰ ਇਹੀ ਬੇਨਤੀ ਕਰਦਾ, ਜਲਦ ਤੋਂ ਜਲਦ ਇਹ 'ਤੇ ਕਾਰਵਾਈ ਕੀਤੀ ਜਾਵੇ। ਕੱਲ ਨੂੰ ਕੋਈ ਵੱਡਾ ਕੋਈ ਐਕਸ਼ਨ ਇਹੀ ਲੈ ਲਿਆ, ਫਿਰ ਸਾਨੂੰ ਸਰਕਾਰਾਂ ਨੇ ਕਹਿਣਾ ਨਿਹੰਗ ਸਿੰਘ ਕਾਨੂੰਨ ਹੱਥ ਦੇ ਵਿੱਚ ਲੈਂਦੇ ਆ। ਅਸੀਂ ਕਾਨੂੰਨ ਹੱਥ ਵਿੱਚ ਨਹੀਂ ਲੈਣਾ ਚਾਹੁੰਦੇ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਜਲਦ ਤੋਂ ਜਲਦ ਜਿਹਨੇ ਵੀ ਕੋਈ ਬਲਤਕਾਰ ਕੀਤਾ ਜਾਂ ਕੋਈ ਐਕਸ਼ਨ ਕੀਤਾ, ਇਹ ਤੇ ਕੁੜੀਆਂ ਦੇ ਕੀਤਾ ਹੈ ਬਲਤਕਾਰ ਦਾ, ਤੇ ਉਹਦੇ ਤੇ ਜਲਦ ਤੋਂ ਜਲਦ ਸਜ਼ਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਜੇ ਉਹ 2 ਲੱਖ ਰੁਪਏ ਇੱਕ ਵੀਡੀਓ ਐਡਿਟ ਕਰਨੀ ਦੇ ਸਕਦਾ ਤਾਂ ਆਪਣੀ ਜਾਨ ਖੱਲ ਬਚਾਉਣ ਲਈ ਉਹ ਲੱਖਾਂ ਰੁਪਏ ਖਰਚ ਸਕਦਾ ਜੀ, ਉਹਨੂੰ ਕੀ ਫਰਕ ਪੈਣਾ ਜੀ? ਉਹਦਾ ਪਤਾ ਹੀ ਹੈ ਤੁਹਾਨੂੰ ਕਾਰਨਾਮੇ।
ਕੀ ਕਰਮ ਕਰਦਾ। ਦੂਜਾ, ਮੈਂ ਇੱਕ ਸੀਪੀ ਸਾਹਿਬ ਨੂੰ ਆਪਣੇ ਤਰਫੋਂ, ਸਾਡੇ ਰਵਿੰਦਰਪਾਲ ਰਾਜਾ ਜੀ ਖੜ੍ਹੇ ਆ, ਖਾਲਸਾ ਫੌਜ ਖੜ੍ਹੇ ਆ, ਸਾਡੇ ਚੌਹਾਨ ਸਾਹਿਬ ਖੜ੍ਹੇ ਆ, ਵੀ ਜਿੱਦਾਂ ਇਹ ਮੇਰੀ ਬੇਟੀ ਨੇ ਦੱਸਿਆ, ਮੇਰੀ ਭੈਣ ਕਰੋ, ਮੇਰੀ ਬੇਟੀ ਕੋਲੋਂ, ਮੈਨੂੰ ਆਪਣੀ ਬੇਟੀ ਮੰਨਦਾ, ਵੀ ਇਹਨੂੰ ਅੱਜ ਤੋਂ ਬਾਅਦ ਕੋਈ ਵੀ ਐਡਵਾਈਜ਼, ਇਹਨੂੰ ਕੋਈ ਲੀਗਲੀ ਇਹਨੂੰ ਕੋਈ ਲੋੜ ਪੈਂਦੀ ਆ, ਹਰ ਇੱਕ ਪੱਖੋਂ ਇਹਦਾ ਅਸੀਂ ਜਿੱਥੇ ਕੋਈ ਧਰਨਾ ਵੀ ਲਾਉਣਾ ਪਿਆ, ਅਸੀਂ ਧਰਨਾ ਵੀ ਲਾਵਾਂਗੇ। ਦੂਸਰਾ, ਮੈਂ ਸੀਪੀ ਸਾਹਿਬ ਨੂੰ ਇੱਕ ਬੇਨਤੀ ਕਰਦਾ, ਉਹਨਾਂ ਨੂੰ ਡਿਊਟੀ ਯਾਦ ਕਰਾਉਣਾ ਕਿ ਜਿੱਦਾਂ ਕਿ ਦੋਸ਼ੀ ਬਾਹਰ ਘੁੰਮ ਰਿਹਾ, ਇੱਕ ਪੋਲੀਟੀਕਲ ਪ੍ਰੈਸ਼ਰ ਆ, ਉਹਦੇ ਕੋਲ ਪੈਸਾ ਵੀ ਇਸ ਤੋਂ ਵੱਧ ਹੋਊਗਾ, ਕਿਉਂਕਿ ਇਹ ਤਾਂ ਵਿਚਾਰੀ ਗਰੀਬ ਘਰਾਣੇ ਦੀ ਆ, ਉਹ ਕੋਈ ਇਹਦਾ ਜਾਨੀ ਮਾਲੀ ਨੁਕਸਾਨ ਵੀ ਕਰ ਸਕਦਾ, ਇਹਨੂੰ ਥ੍ਰੈਟ ਵੀ ਕਰੇਗਾ, ਇਹ 'ਤੇ ਦਬਾਅ ਵੀ ਬਣਾਏਗਾ, ਇਹਨੂੰ ਲਾਲਚ ਵੀ ਦੇਗਾ, ਹਰ ਇੱਕ ਪੱਖੋਂ ਹੱਥ ਕਰਨਾ ਪਊਗਾ। ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਜੇਕਰ ਹੁਣ ਤੋਂ 24 ਘੰਟੇ, ਹੁਣ ਟਾਈਮ ਵੱਜ ਗਏ ਜੀ 2:30 ਵੱਜਣ ਵਾਲੇ ਜੀ, 24 ਘੰਟੇ 'ਚ ਪੁਲਿਸ ਅਰੈਸਟ ਨਹੀਂ ਕਰਦੀ, ਮੈਂ ਸਾਡੇ ਨਾਲ ਖਾਲਸਾ ਫੌਜ ਵੀ ਖੜ੍ਹੀ ਹੈ, ਸਾਡੇ ਰਵਿੰਦਰਪਾਲ ਰਾਜਾ ਜੀ ਹੈ ਅਤੇ ਕਿਸਾਨ ਜਥੇਬੰਦੀ ਨਾਲ ਮੇਰੀ ਗੱਲ ਹੋਈ ਹੈ ਰਵਿੰਦਰਪਾਲ ਜੀ ਨਾਲ, ਉਹ ਵੀ ਸਾਡੇ ਨਾਲ ਪਰਸੋਂ ਸਹਿਯੋਗ ਕਰਨਗੇ ਜੀ। ਸਾਰੇ ਮਿਲ ਕੇ ਅਸੀਂ ਸੀਪੀ ਦਫ਼ਤਰ ਘੇਰਾਂਗੇ, ਨਾਲ ਮੇਰੀ ਭੈਣ ਹੋਊ। ਅਸੀਂ ਤਦ ਤੱਕ ਧਰਨਾ ਨਹੀਂ ਚੁੱਕਣਾ ਜਦ ਤੱਕ ਉਸ ਦੋਸ਼ੀ ਨੂੰ ਅਰੈਸਟ ਨਹੀਂ ਕੀਤਾ ਜਾਊਗਾ। ਠੀਕ ਹੈ ਜੀ। ਅਤੇ ਇਹਨੂੰ ਅਸੀਂ ਇਹ ਕਹਿੰਦੇ ਹਾਂ ਵੀ ਤੂੰ ਨੈਗੇਟਿਵ ਨਾ ਸੋਚ, ਥੋੜ੍ਹਾ ਪੋਜ਼ੀਟਿਵ ਸੋਚ, ਰਾਣੀ ਝਾਂਸੀ ਬਣ, ਹੱਕ ਲਈ ਲੜਨਾ ਲੜਨਾ ਚਾਹੀਦਾ। ਅੱਜ ਜਿਵੇਂ ਪਿੱਛੇ ਕਹਿੰਦੇ ਆਪਣੇ ਦਾਮਣੀ ਕਾਂਡ ਹੋਇਆ ਸੀ, ਫਿਰ ਆਹ ਕਲਕੱਤੇ ਹੋਇਆ, ਮਰਨ ਤੋਂ ਬਾਅਦ ਆਪਾਂ ਕੈਂਡਲ ਮਾਰਚ ਕਰਦੇ, ਉਹਦਾ ਕੀ ਬੈਨੀਫਿਟ? ਇੱਕ ਜਿਉਂਦੇ ਇਨਸਾਨ ਨੂੰ ਆਪਾਂ ਜੇ ਇਨਸਾਫ ਨਹੀਂ ਦਵਾ ਸਕਦੇ ਤਾਂ ਲਾਹਨਤ ਆਪਣੀ।
ਸਭ ਤੋਂ ਵੱਡੀ ਗੱਲ ਹੈ, ਬੇਟੀ ਦਾ ਕਹਿਣਾ ਕਿ ਉਹਦੇ ਪਿਤਾ ਜੀ ਸਿਰ ਤੇ ਹੈ ਨਹੀਂ, ਮਾਂ ਅਪਾਹਜ ਆ, ਭਰਾ ਹੈ ਨਹੀਂ।
ਅੱਛਾ।
ਤਿੰਨ ਭੈਣਾਂ ਆ ਤੇ ਇਸ ਖਾਤਰ ਦੋਸ਼ੀ ਉਹਨੂੰ ਲਗਾਤਾਰ ਬਲੈਕਮੇਲ ਕਰਕੇ ਉਹਨਾਂ ਜਬਰ ਜਨਾਹ ਕਰਦਾ ਰਿਹਾ। ਇੱਕ ਬੇਟਾ ਵੀ ਹੋ ਗਿਆ।
ਅੱਛਾ ਜੀ।
ਬੇਟੇ ਦੀ ਡੀਐਨਏ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ, ਪਰ ਪ੍ਰਸ਼ਾਸਨ ਨਹੀਂ ਫੜ ਰਿਹਾ।
ਅੱਛਾ ਜੀ। ਡੀਐਨਏ ਦੇਖੋ ਜੀ, ਹੁਣ ਮਸਲਾ ਐਫਆਈਆਰ ਦਰਜ ਹੋ ਗਈ ਆ, ਕੋਰਟ ਦੇ ਵਿੱਚ ਜਾ ਚੁੱਕਿਆ। ਆਪਾਂ ਜਿਹੜੀ ਉਹਦੀ ਚਾਰਾਜੋਈ ਲੀਗਲੀ ਜੋ ਐਜ਼ ਪਰ ਲਾ ਹੋਈ, ਉਹਦੀ ਕਰਕੇ ਆਪਾਂ ਉਹਦਾ ਡੀਐਨਏ ਵੀ ਕਰਵਾਵਾਂਗੇ। ਜੋ ਵੀ ਹੋਰ ਤੱਥ ਕੋਈ ਹੋਣਗੇ, ਜੋ ਫੈਕਟ ਅੱਗੇ ਅੱਗੇ ਆਉਣਗੇ, ਆਪਾਂ ਉਹ ਸਾਰੇ ਤੱਥਾਂ ਨੂੰ ਵਾਜਦੇ ਜਾਵਾਂਗੇ। ਤੱਥਾਂ ਦੀ ਜੋ ਵੀ ਤੱਥਾਂ ਦੇ ਆਧਾਰ ਤੇ ਹੁਣ ਤਾਂ ਕੋਰਟ ਦੇ ਵਿੱਚ ਤਾਂ ਵੇਖੋ।
ਤੁਸੀਂ ਅੱਗੇ ਵੀ ਕਈ ਵਾਰ ਭੈਣਾਂ ਲਈ ਵੂਮਨ ਕਮਿਸ਼ਨ ਤੇ ਡੀਜੀਪੀ ਜਾ ਚੁੱਕੇ ਹੋ।
ਬਿਲਕੁਲ ਜਾਵਾਂਗੇ।
ਭੈਣ ਨੂੰ ਵੀ ਲੈ ਕੇ ਜਾਓਗੇ?
ਬਿਲਕੁਲ ਜੀ, ਮੈਂ ਡੀਜੀਪੀ ਸਾਹਿਬ ਦੇ, ਸੀਐਮ ਸਾਹਿਬ ਦੇ ਇਹਨਾਂ ਨੂੰ ਨਾਲ ਲੈ ਕੇ ਜਾਵਾਂਗਾ। ਅਸੀਂ 24 ਘੰਟਾ ਵੀ ਆਪਾਂ ਐਸਟੀਮੇਟ ਜਿਹੜਾ ਲਾਇਆ ਉਹਨੂੰ ਨਜਿੱਠ ਲਈਏ, ਉਸ ਤੋਂ ਬਾਅਦ ਜਦੋਂ ਇਹ ਕਹਿਣਗੇ ਡੀਜੀਪੀ ਜਾਂ ਸੀਐਮ, ਅਸੀਂ ਜਾਵਾਂਗੇ ਲੈ ਕੇ ਜੀ, ਅਸੀਂ ਨਾਲ ਪਹੁੰਚਾਂਗੇ ਨਾਲ।
ਅਸੀਂ ਪਹੁੰਚਾਂਗੇ ਜੀ।
ਇਹ ਹੋਰ ਇੱਕ ਹੋਰ ਹੈਗਾ ਜੀ, ਇਹ ਮੈਨੂੰ ਇਹ ਲੱਗਦਾ ਵੀ ਇਹ ਪੁਲਿਸ ਜਾਣ ਕੇ ਟਾਈਮ ਦੇ ਰਹੀ ਹੈ ਵੀ ਇਹਨੂੰ ਹਾਈ ਕੋਰਟ ਤੋਂ ਸ਼ਾਇਦ ਬੇਲ ਮਿਲ ਜਾਏ।
ਰਾਜਾ ਜੀ।
ਪੁਲਿਸ ਟਾਈਮ ਡੰਗ ਟਪਾ ਰਹੀ ਹੈ ਤੇ ਉਹਨੂੰ ਇਹ ਨਹੀਂ ਪਤਾ ਵੀ ਕੋਈ ਗੱਲ ਨਹੀਂ, ਜੇ ਬੇਲ ਮਿਲ ਗਈ ਤਾਂ ਵੀ ਅਸੀਂ ਧਰਨਾ ਲਾਵਾਂਗੇ। ਵੀ ਐਂ ਤੇ ਜਿਹੜਾ ਮਰਜ਼ੀ ਕੋਈ ਧੱਕਾ ਕਰੇਗਾ ਬੱਚਿਆਂ ਨਾਲ ਤੇ ਜਦੋਂ ਮਰਜ਼ੀ ਉੱਥੇ ਲੈ ਜਾਏਗਾ, ਅਸੀਂ ਬਿਲਕੁਲ ਉਹਦੇ ਨਾਲ ਤਾਂ ਵੀ ਧਰਨੇ ਨਾਲ ਖੜ੍ਹੇ ਹਾਂ ਅਸੀਂ ਕੁੜੀ ਨਾਲ।
ਜਿੱਦਾਂ ਕੀ ਕਹਿਣਾ ਚਾਹੋਗੇ ਥਾਣੇ ਬਾਰੇ? ਤੁਸੀਂ ਵੀ ਇਸ ਥਾਣੇ ਦੇ ਵਿੱਚ ਇੱਕ ਮੁਲਾਜ਼ਮ ਨੂੰ ਇਹ ਜਿਹੜਾ 5000 ਤੁਹਾਨੂੰ ਸੁਣਿਆ ਰਿਸ਼ਵਤ ਮੰਗਦਾ 1000 ਰੁਪਏ ਲਈ, ਉਹਨੂੰ ਤੁਸੀਂ ਰਿਸ਼ਵਤ ਰੰਗੇ ਹੱਥੀਂ ਫੜਾਇਆ। ਕਿ ਲੱਗਦਾ ਕਿ ਜੇ ਇਸ ਥਾਣੇ ਦੇ ਵਿੱਚ ਇਸ ਭੈਣ ਨੂੰ ਇਨਸਾਫ ਮਿਲੂਗਾ?
ਦੇਖੋ ਜੀ, ਜਿਹੜੇ ਥਾਣੇ ਦਾ ਬੋਰਡ ਟੁੱਟਿਆ, ਉਹ ਥਾਣਾ ਵੀ ਹੁਣ ਟੁੱਟਣਾ ਹੈ। ਇੱਥੇ ਇਨਸਾਫ ਨਹੀਂ ਮਿਲ ਸਕਦਾ। ਵੇਖ ਲਓ ਉੱਪਰ ਬੋਰਡ ਜਿੱਦਾਂ ਟੁੱਟਿਆ, ਇੱਥੇ ਇਨਸਾਫ ਕੀ ਮਿਲਣਾ? ਜਿਹੜਾ ਥਾਣਾ ਇੱਕ ਮੁਲਾਜ਼ਮ ਹਜ਼ਾਰ ਹਜ਼ਾਰ ਰੁਪਏ 'ਚ ਵਿਕਦੇ ਪਏ ਨੇ, 5000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ ਤੇ 1000 ਰੁਪਏ 'ਚੋਂ ਵਿਕ ਗਿਆ। ਅੱਜ 15 ਦਿਨ ਹੋ ਗਏ, ਉਹਦੇ ਤੇ ਹਲੇ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਉਹਦਾ ਤਾਂ ਫੇਰ ਇੱਕ ਬੜਾ ਵੱਡਾ ਕੇਸ ਹੈ ਬਲਾਤਕਾਰ ਦਾ ਵਿਚਾਰੀ ਦਾ।
ਰੇਪ ਦਾ ਪਰਚਾ, ਤੇ ਹਲੇ ਤੱਕ ਦੋਸ਼ੀ ਨਹੀਂ ਫੜੇ ਗਏ। ਜਿਹੜਾ ਹੁਣ ਇੱਥੇ ਹਜ਼ਾਰ ਹਜ਼ਾਰ ਰੁਪਏ 'ਚ ਵਿਕਦੇ ਪਏ, 5-5 ਹਜ਼ਾਰ 'ਚ ਵਿਕਦੇ ਪਏ ਨੇ, ਤੇ ਇਹਨਾਂ ਨੂੰ ਮੈਨੂੰ ਲੱਗਦਾ ਸ਼ਾਇਦ ਸਾਨੂੰ ਵੀ ਇਕੱਠੇ ਕਰਕੇ ਦੇਣੇ ਪੈਣੇ, ਤਾਂ ਜਾ ਕੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਣਗੀਆਂ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਵਤਾਰ ਸਿੰਘ ਆ ਜੀ, ਸਮਾਜ ਸੇਵਕ, ਤੇ ਮੈਂ ਇਹੀ ਕਹਿਣਾ ਚਾਹੁੰਦਾ ਆ ਵੀ ਦੇਖੋ ਕਿੰਨੇ ਬਲਾਤਕਾਰ ਹੋ ਰਹੇ ਆ, ਹਰ ਰੋਜ਼ ਬਲਾਤਕਾਰ ਹੋ ਰਿਹਾ, ਬੱਚਿਆਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਥਾਣਿਆਂ ਦੇ ਚੱਕਰ ਕੱਢਦੇ ਆ, ਅਦਾਲਤਾਂ ਦੇ ਚੱਕਰ ਕੱਢਦੇ ਆ। ਆ ਬੇਟੀ ਨੂੰ ਅੱਜ ਕਿੰਨੇ ਦਿਨ ਹੋ ਗਏ ਗੇੜੇ ਕੱਢਦੀ ਨੂੰ। ਇਹ ਕਹਿੰਦੇ ਆ ਜੀ ਹਜ਼ਾਰ ਹਜ਼ਾਰ ਰੁਪਏ 'ਚ ਪੁਲਿਸ ਵਾਲੇ ਵਿਕ ਜਾਂਦੇ ਆ, 5-500 'ਚ ਵਿਕ ਜਾਂਦੇ ਆ, 2-2 ਹਜ਼ਾਰ। ਅਸੀਂ ਸਾਰੇ ਸਮਾਜ ਸੇਵਕੀ ਆ 2-2, 4-4, 500 ਦੇ ਦਿੰਦੇ ਆ। ਆ ਕੁੜੀ ਸਾਡੀ ਨੂੰ
ਅਸੀਂ ਵੀ ਇਕੱਠੇ ਕਰ
ਸਹੀ ਗੱਲ।
ਇਨਸਾਫ ਦਵਾ ਦਿਓ ਵੀ ਅਸੀਂ ਵੀ ਦੇ ਦਿੰਦੇ ਆ, ਪਰ ਬੱਚਿਆਂ ਦੇ ਨਾਲ
ਲਓ ਜੀ, ਲਓ।
ਹਾਂ, ਲਓ ਜੀ, ਲਓ, ਅਸੀਂ ਫੜ ਲਏ।
ਨਾ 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 ਬਲਾਤਕਾਰ ਹੋਵੇ ਬੱਚਿਆਂ ਦੇ ਨਾਲ, ਠੀਕ ਆ। ਜੇ ਪੁਲਿਸ ਚਾਹੇ ਇਹ ਬਲਾਤਕਾਰ ਹੋ ਹੀ ਨਹੀਂ ਸਕਦੇ।
ਜੇ ਪੈਸੇ ਨਾਲ ਢਿੱਡ ਭਰਦਾ ਤੇ ਉਦੋਂ।
ਜੇ ਸਰਕਾਰ ਦਾ ਢਿੱਡ ਪੈਸਿਆਂ ਨਾਲ ਢਿੱਡ ਭਰਦਾ ਨਾ, ਤੇ ਅਸੀਂ ਪੈਸਾ ਦੇਣ ਨੂੰ ਤਿਆਰ ਆ, ਪੈਸੇ ਦੀ ਅਸੀਂ ਨਦੀਆਂ ਵਗਾ ਦਾਂਗੇ।
ਭਾਜੀ ਇਹ ਸੈਲਰੀ।
ਤੇ ਜੇ ਸਾਡੀ ਬੱਚੀ ਨੂੰ ਕੁਝ ਹੋ ਗਿਆ ਤੇ ਸਰਕਾਰ ਜ਼ਿੰਮੇਦਾਰ ਹੋਊਗੀ। ਕੁੜੀ ਵਾਰ-ਵਾਰ ਕਹਿ ਰਹੀ ਆ ਮੈਂ ਆਤਮ ਹੱਤਿਆ ਕਰ ਲੈਣੀ, ਆਤਮ ਹੱਤਿਆ ਕਰ ਲੈਣੀ ਹੈ, ਤੇ ਕੱਲ ਨੂੰ ਕੋਈ ਗੱਲ ਘਟਨਾ ਹੋ ਜਾਵੇ, ਇਹ ਸਰਕਾਰ ਜ਼ਿੰਮੇਦਾਰ ਹੈਗੀ ਆ। ਪੈਸਿਆਂ ਦੀ ਗੱਲ ਨਹੀਂ, ਜੇ ਪੈਸਿਆਂ ਨਾਲ ਵਿਕਦੀ ਹੈ ਸਰਕਾਰ ਤੇ ਅਸੀਂ ਪੈਸਾ ਦੇਣ ਨੂੰ ਵੀ ਤਿਆਰ ਹੈਗੇ ਆ। ਤੇ ਸਾਡੀ ਬੇਨਤੀ ਹੱਥ ਜੋੜ ਕੇ ਸਰਕਾਰ ਮੂਹਰੇ ਵੀ ਇਹਦਾ ਜਲਦ ਤੋਂ ਜਲਦ ਇਲਮ ਕੀਤਾ ਜਾਵੇ। ਜੇ ਗੌਰਮੈਂਟ ਚਾਹਵੇ ਨਾ, ਗੌਰ ਕਰੇ, ਤੇ ਗੁਰਦੁਆਰੇ ਤੇ ਮੰਦਿਰ ਦੇ ਵਿੱਚ ਜੁੱਤੀ ਚੋਰੀ ਨਹੀਂ ਹੋ ਜਾਂਦੀ, ਤੇ ਬਲਤਕਾਰੀ ਦਾ ਕੀ ਮਤਲਬ ਹੈ, ਕਿਤੇ ਪਿੱਛੇ ਭਾਜੂਗਾ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਜਲਦ ਤੋਂ ਜਲਦ ਇੱਥੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, 2 ਨੰਬਰ ਥਾਣੇ ਤਾਂ ਮੈਂ ਕਦੋਂ ਦੀ ਆ ਰਹੀ, ਕਿੰਨੇ ਗੇੜੇ ਲਗਾ ਦਿੱਤੇ। ਜੋ ਚੇਤਨ ਬਵੇਜਾ ਸੀ, ਉਹਦੇ 'ਤੇ FIR ਹੋਈ ਸੀਗੀ, ਅੱਜ 14 ਦਿਨ ਹੋ ਗਏ ਹੈ, ਲੇਕਿਨ ਉਸ ਬੰਦੇ 'ਤੇ ਅੱਜ ਤੱਕ ਵੀ ਪਰਚਾ ਜਿਸ ਤਰ੍ਹਾਂ ਹੋਇਆ, ਲੇਕਿਨ ਉਹਨੂੰ ਫੜਿਆ ਨਹੀਂ ਜਾ ਰਿਹਾ। ਉਹਨੇ ਆਪਣੀ ਬੇਲ ਵੀ ਲਗਾਈ ਸੀ, ਲੇਕਿਨ ਜੱਜ ਸਾਹਿਬ ਨੇ ਉਹਦੀ ਬੇਲ ਨੂੰ ਵੀ ਡਿਸਮਿਸ ਕਰ ਦਿੱਤਾ ਸੀ। ਲੇਕਿਨ ਪੁਲਿਸ ਕੀ ਕਰ ਰਹੀ, ਸਮਝ ਨਹੀਂ ਆ ਰਹੀ। ਮੈਂ ਉਹਨਾਂ ਨੂੰ ਆ ਕੇ ਪੁੱਛਦੀ ਕਿ ਹਾਂਜੀ, ਤੁਸੀਂ ਪਕੜ ਕਿਉਂ ਨਹੀਂ ਰਹੇ ਹੋ? ਜੇ ਉਹਦੀ ਬੇਲ ਵੀ ਡਿਸਮਿਸ ਕਰ ਦਿੱਤੀ ਹੈ, ਤੁਹਾਨੂੰ ਤਾਂ ਫੜ ਲੈਣਾ ਚਾਹੀਦਾ ਉਸ ਬੰਦੇ ਨੂੰ। ਤੇ ਉਹ ਕਹਿੰਦੇ ਕਿ ਅਸੀਂ ਦੇਖੋ ਜੀ ਜਾ ਰਹੇ ਹੈਗੇ, ਕੰਟੀਨਿਊ ਰੇਡ ਕਰ ਰਹੇ ਹਾਂ, ਲੇਕਿਨ ਉਹ ਬੰਦਾ ਮਿਲਦਾ ਨਹੀਂ ਹੈ। ਪਰ ਮੈਨੂੰ ਕੱਲ੍ਹ ਅੱਜ ਸਵੇਰੇ ਹੀ ਪਤਾ ਲੱਗਿਆ ਕਿ ਉਹ ਬੰਦਾ ਤੇਜ ਇਨਕਲੇਵ 'ਚ 57 ਨੰਬਰ ਕੋਠੀ ਦੇ ਵਿੱਚ ਆਰਾਮ ਨਾਲ ਆ ਕੇ ਸੋ ਰਿਹਾ। ਮੈਨੂੰ ਕਿਸੇ ਨੇ ਕਾਲ ਕਰਕੇ ਹੀ ਦੱਸਿਆ, ਫਿਰ ਮੈਂ ਉਹੀ ਦੱਸਣ ਆਈ ਸੀ ਇਹਨਾਂ ਨੂੰ ਕਿ ਦੇਖੋ ਜੀ, ਉਹ ਬੰਦਾ ਆਰਾਮ ਨਾਲ ਸੋ ਰਿਹਾ, ਪਰ ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ? ਕੁਛ ਵੀ ਨਹੀਂ ਕਰ ਰਹੀ ਹੈ। ਹੁਣ ਮੈਂ ਆਈ ਹਾਂ, SHO ਸਾਹਿਬ ਨੂੰ ਫੋਨ ਵੀ ਕੀਤੇ, ਨਾ ਹੀ ਉਹ ਫੋਨ ਉਠਾ ਰਹੇ ਹੈ। ਕਿ ਤੁਸੀਂ ਤਾਂ ਕਹਿ ਰਹੇ ਹੋ ਕਿ ਅਸੀਂ ਕੰਟੀਨਿਊ ਉੱਥੇ ਜਾ ਰਹੇ ਹੈਗੇ ਉਹਨੂੰ ਪਕੜਨ ਲਈ, ਲੇਕਿਨ ਉਹ ਬੰਦਾ ਤਾਂ ਸ਼ਰੇਆਮ ਉੱਥੇ ਆਪਣੇ ਘਰ ਆ ਜਾ ਰਿਹਾ, ਸਾਰੀ ਫੈਮਿਲੀ ਨੂੰ ਮਿਲ ਰਿਹਾ, ਤੁਸੀਂ ਉਹਨੂੰ ਕਿਉਂ ਨਹੀਂ ਪਕੜ ਰਹੇ? ਯਾਨੀ ਕਿ ਤੁਸੀਂ ਫਿਰ ਝੂਠ ਬੋਲ ਰਹੇ ਹੋ।
ਤੁਹਾਡੀ ਫੋਨ ਤੇ SHO ਸਾਹਿਬ ਨਾਲ ਗੱਲ ਹੋਈ ਆ?
ਮੈਂ ਹੁਣੇ ਉਹਨਾਂ ਨੂੰ ਕਾਲ ਕੀਤੀ, ਥਾਣੇ ਆਈ ਸੀ, ਲੇਕਿਨ ਉਹਨਾਂ ਨੇ ਕਾਲ ਮੇਰੀ ਉਠਾਈ ਨਹੀਂ। ਕਿੰਨਿਆਂ ਨੇ ਫੋਨ ਕੀਤਾ ਪਰ ਉਹ ਰਿਪਲਾਈ ਨਹੀਂ ਕਰ ਰਹੇ ਫੋਨ ਦਾ। ਮੈਂ ਦੇਖੋ, ਉਹਦੇ ਤਿੰਨ ਦੋਸਤ ਹੈਗੇ, ਜਤਿੰਦਰ ਗੋਰਾਇਆ, ਪੰਕਜ ਗਿਲਹੋਤਰਾ ਔਰ ਰਿਸ਼ੀ ਬਾਂਸਲ, ਲੇਕਿਨ ਇਹ ਤਿੰਨ ਬੰਦਿਆਂ 'ਤੇ ਕੋਈ ਕਾਰਵਾਈ ਨਹੀਂ ਹੋਈ। ਚੇਤਨ ਬਵੇਜੇ 'ਤੇ FIR ਹੋਈ ਹੈ, ਲੇਕਿਨ ਉਸ ਬੰਦੇ ਦਾ ਕੋਈ ਅਤਾ ਪਤਾ ਨਹੀਂ ਉਹ ਕਿੱਥੇ ਹੈ। ਹਾਂਜੀ, ਦੇਖੋ, ਪਹਿਲਾਂ ਤਾਂ ਮੈਨੂੰ ਧਮਕੀਆਂ ਆ ਰਹੀਆਂ ਸੀ, ਪਹਿਲਾਂ ਮੈਨੂੰ ਮੇਰੇ ਪਰਿਵਾਰ 'ਤੇ ਸੀ, ਹੁਣ ਮੇਰੀ ਭੈਣ ਇੱਥੋਂ ਦੀ ਕਿੰਨੇ ਕਿਲੋਮੀਟਰ ਦੂਰ ਰਹਿੰਦੀ, ਹੁਣ ਮੇਰੀ ਭੈਣ ਨੂੰ ਪਰੇਸ਼ਾਨ ਕਰ ਦਿੱਤਾ ਗਿਆ।
ਕਿ ਮੇਰੀ ਸਾਰੀ ਫੈਮਿਲੀ ਹਰਾਸਮੈਂਟ ਹੋ ਰਹੀ ਹੈ, ਲੇਕਿਨ ਉਸ ਬੰਦੇ ਨੂੰ ਕੋਈ ਕੁਛ ਨਹੀਂ ਕਹਿ ਰਿਹਾ।